ਉਹਨਾਂ ਨੂੰ ਕਿਹਾ, ਮੰਗਿਆ ਕਿੱਥੋਂ? ਕਹਿੰਦੇ, ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚੋਂ। ਮੈਂ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਜਾ ਕੇ ਕਹੋ, ਦਾਤਿਆ ਜੇ ਦਾਤ ਮੰਗੀ ਹੈ ਤੇ ਦਾਤ ਦਿੱਤੀ ਓ, ਦਾਤਾਂ ਦੇਣ ਵਾਲਿਆ ਦਾਤ ਵੀ ਤੰਦਰੁਸਤ ਦੇ ਫਿਰ। ਬੰਦੇ ਕੋਲੋਂ ਕਿਉਂ ਮੰਗਣਾ? ਇਹ ਡਾਕਟਰਾਂ ਨੇ ਜਾਂ ਹੋਰ ਕਿਸੇ ਨੇ ਨਹੀਂ, ਦਾਤ ਦਿੱਤੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ। ਜੇ ਤੁਸੀਂ ਗੁਰੂ ਰਾਮਦਾਸ ਸਾਹਿਬ ਦੇ ਘਰ ਤੋਂ ਦਾਤ ਮੰਗੀ ਹੈ, ਫਿਰ ਦੋਵੇਂ ਜਣੇ ਜਾ ਕੇ ਗੁਰੂ ਰਾਮਦਾਸ ਸਾਹਿਬ ਨੂੰ ਕਹੋ ਕਿ ਪਾਤਸ਼ਾਹ, ਜੇ ਦਾਤ ਦਿੱਤੀ ਓ ਤਾਂ ਤੰਦਰੁਸਤ ਦਾਤ ਦਿਓ। ਮਹਾਰਾਜ ਦੇ ਦਾਤ ਝੋਲੀ ਵਿੱਚ ਪਾਈ ਹੈ, ਸਾਡੀ ਸੇਵਾ ਵਿੱਚ ਕਮੀ ਰਹਿ ਸਕਦੀ ਹੈ, ਸਾਡੇ ਸਿਮਰਨ ਵਿੱਚ ਕਮੀ ਰਹਿ ਸਕਦੀ ਹੈ, ਮਹਾਰਾਜ ਸਾਡੇ ਕਰਮਾਂ 'ਚ ਕਮੀ ਹੋ ਸਕਦੀ ਹੈ, ਪਰ ਗੁਰੂ ਰਾਮਦਾਸ ਸਾਹਿਬ ਤੇਰੇ ਦੇਣ ਵਿੱਚ ਕੋਈ ਕਮੀ ਨਹੀਂ ਹੈ। ਮਹਾਰਾਜ ਤੁਸੀਂ ਕਿਰਪਾ ਕਰੋ, ਦਾਤ ਤੰਦਰੁਸਤ ਦਿਓ।